ਮੇਰਾ ਨਾਮ Surinder Kumar ਹੈ ਜੀ, ਤਾਜਪੁਰ ਰੋਡ ਦਾ ਰਹਿਣ ਵਾਲਾ। ਮੈਨੂੰ 10-12 ਸਾਲਾਂ ਤੋਂ ਜੋੜਾਂ 'ਚ ਬਹੁਤ ਦਰਦ ਹੁੰਦਾ ਸੀ। ਦਰਦ ਇੰਨਾ ਹੁੰਦਾ ਸੀ ਕਿ ਬਰਦਾਸ਼ਤ ਤੋਂ ਬਾਹਰ ਸੀਗਾ। ਬਹੁਤ ਜਗ੍ਹਾ ਦਵਾਈਆਂ ਲਈਆਂ, ਬਹੁਤ ਜਗ੍ਹਾ, ਇੰਨੀਆਂ ਕੁ ਦਵਾਈਆਂ ਲਈਆਂ ਕਿ ਮੈਨੂੰ ਡਾਕਟਰ ਵੀ ਯਾਦ ਨਹੀਂ ਸੀ। ਉਸ ਤੋਂ ਬਾਅਦ ਮੈਨੂੰ ਫੇਸਬੁੱਕ ਦੇਖਣ ਦਾ ਸ਼ੌਕ ਸੀ। ਇੱਕ ਦਿਨ ਮੈਂ ਡਾਕਟਰ ਸ਼ਾਰਦਾ ਜੀ ਦਾ ਫੇਸਬੁੱਕ 'ਤੇ ਦੇਖਿਆ ਅਤੇ ਮੈਂ ਕਿਹਾ ਚਲੋ ਜਿੱਥੇ ਇੰਨੀ ਦੇਰ ਦਵਾਈ ਖਾਧੀ ਆ, ਇੱਕ ਇਹਨਾਂ ਕੋਲ ਵੀ ਲੈ ਕੇ ਦੇਖ ਲੈਂਦਾ। ਜਿਹੜਾ ਵੀ ਬੰਦਾ ਆਉਂਦਾ ਸੀ, ਕਹਿੰਦਾ ਸੀ ਮੈਂ ਇੱਥੋਂ ਠੀਕ ਹੋਇਆ। ਉਹਨਾਂ ਕੋਲ ਗਿਆ ਜੀ ਅਤੇ ਉਹਨਾਂ ਨੇ ਮੈਨੂੰ, ਮੈਂ ਕਰੀਬ 1.5 ਸਾਲ ਦਵਾਈ ਖਾਧੀ, ਆਰਾਮ ਤਾਂ ਮੈਨੂੰ ਤਕਰੀਬਨ ਮਹੀਨੇ ਕੁ ਬਾਅਦ ਹੀ ਪਤਾ ਲੱਗਣ ਲੱਗ ਗਿਆ ਸੀਗਾ ਜੀ ਅਤੇ ਮੈਂ ਠੀਕ ਹੋ ਰਿਹਾ। ਫਿਰ ਮੈਂ ਉਹਨਾਂ ਕੋਲ ਰੈਗੂਲਰ 1.5 ਸਾਲ ਦਵਾਈ ਖਾਧੀ। ਹੁਣ ਮੈਂ ਤਕਰੀਬਨ 2-3 ਸਾਲ ਹੋਇਆ ਜੀ, ਬਿਲਕੁਲ ਠੀਕ ਆ। ਜਿਹੜੇ ਮੇਰੇ ਜੋੜਾਂ 'ਚ ਦਰਦ ਹੁੰਦਾ ਸੀ ਅਤੇ ਮੈਂ ਥੱਲੇ ਝੁੱਕ ਵੀ ਨਹੀਂ ਸਕਦਾ ਸੀ, ਉਹ ਸਭ ਮੇਰਾ 1.5 ਸਾਲ ਠੀਕ ਹੋ ਗਿਆ। ਮੈਂ ਬਾਈਕ ਵੀ ਚਲਾ ਸਕਦਾ, ਗੱਡੀ ਵੀ ਚਲਾ ਸਕਦਾ, ਕਿਤੇ ਆ ਵੀ ਜਾ ਸਕਦਾ, ਪੌੜੀ ਚੜ੍ਹ ਸਕਦਾ। ਮੈਨੂੰ ਹੁਣ ਕੰਮ ਕਰਨ 'ਚ ਵੀ ਕੋਈ ਦਿੱਕਤ ਨਹੀਂ ਹੁੰਦੀ। ਦੁਬਾਰਾ ਮੈਂ ਕੰਮ ਆਪਣਾ ਫਿਰ ਸ਼ੁਰੂ ਕਰਤਾ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ, ਇੱਕ ਵਾਰ ਡਾਕਟਰ ਸ਼ਾਰਦਾ ਜੀ ਕੋਲ ਜ਼ਰੂਰ ਜਾਣ, ਉਹ ਬਿਲਕੁਲ ਠੀਕ ਹੋਣਗੇ ਜਿੱਦਾਂ ਕਿ ਮੈਂ ਠੀਕ ਹੋਇਆ ਜੀ। ਧੰਨਵਾਦ।